ਹੁਣ ਸਿਰਫ ਪ੍ਰਚਾਰ ਵਿੱਚ ਦਾ ਸ਼ੌਕ ਨਹੀਂ ਕਿਸੇ ਨੂੰ, ਸ਼ੌਕ ਹੈ ਪ੍ਰਚਾਰ ਦੇ ਵਿੱਚੋਂ ਜੋ ਚੜਾਵਾ ਆਉਂਦਾ, ਜਿਵੇਂ ਬਾਹਮਣ ਸੀ ਨਾ ਨਿਰਭਰ ਚੜਾਵੇ ਤੇ, ਉਵੇਂ ਨਿਰਭਰ ਹੋਣਾ ਚਾਹੁੰਦੇ ਸੀ ਮਿਸ਼ਨਰੀ। ਸਾਰਾ ਬਾਰਾਂ ਸੌ ਕਰੋੜ ਦਾ ਬਜਟ ਹੈ ਜਿਹੜਾ ਅਸੀਂ ਖਾ ਜਾਈਏ, ਆਪਣੇ ਟੱਬਰ ਪਾਲੀਏ, ਔਰ ਕਿਸੇ ਹੱਦ ਤੱਕ ਉਹ ਕਰਦੇ ਵੀ ਨੇ, ਕਾਮਯਾਬੀ ਹੋਏ। ਜਦੋਂ ਇਹਨਾਂ ਦਾ ਬਣਿਆ ਕੇਵਲ ਸਿੰਘ ਸ਼ਾਇਦ ਜਥੇਦਾਰ, ਪਤਾ ਨਹੀਂ ਕੌਣ, ਮੈਨੂੰ ਦੱਸਿਆ ਉਹਨੇ ਕਿ ਉਹ ਕਹਿੰਦਾ ਵੀ ਬਸ ਅੱਧਾ ਤਾਂ ਆਪਾਂ ਜਿੱਤ ਲਈ ਜੰਗ, ਅੱਧੀ ਰਹਿ ਗਈ, ਵੀ ਸਾਡਾ ਜਥੇਦਾਰ ਲੱਗ ਗਿਆ ਅਕਾਲ ਤਖਤ ਤੇ, ਅੱਧੀ ਰਹਿ ਗਈ। ਫਿਰ ਉਹਨਾਂ ਦਾ ਦੂਆ ਲੱਗ ਗਿਆ ਆਪਣਾ ਵੇਦਾਂਤੀ, ਉਹ ਜ਼ਿਆਦਾ ਚੱਲ ਰਿਹਾ।
ਟਕਸਾਲੀਆਂ ਵਾਲਾ।
ਫਿਰ ਵੇਦਾਂਤੀ ਤੋਂ ਅਸੀਂ ਕਿਹਾ ਵੀ ਵੇਦਾਂਤੀ ਤੋਂ ਕਰਵਾਓ ਟੀਕੇ ਰੱਦ। ਕਿਉਂ ਜੇ ਟੀਕੇ ਰੱਦ ਹੋਰ ਕਿਸੇ ਨੇ ਕੀਤੇ, ਇਹ ਭੁੜਕਣਗੇ ਆਪਣੇ ਜਿਹੜੇ ਪਿੰਡ ਵਾਲੇ ਨੇ, ਟਕਸਾਲ ਵਾਲੇ ਭੁੜਕਣਗੇ। ਵੇਦਾਂਤੀ ਨੇ ਹੀ ਰੱਦ ਕੀਤੇ ਨੇ ਦੋ ਹਜ਼ਾਰ ਅੱਠ ਚ ਟੀਕੇ। ਇਹ ਟੀਕੇ ਗਲਤ ਨੇ, ਮੈਂ ਖੁਦ ਮਿਲਿਆ ਉਹਨੂੰ ਜਾ ਕੇ ਵੇਦਾਂਤੀ ਨੂੰ। ਮੈਂ ਕਿਹਾ ਟੀਕੇ ਕਿੰਨੇ ਨੇ? ਕਹਿੰਦਾ ਇੱਕ। ਮੈਂ ਉਹ ਕਿਹੜਾ? ਕਹਿੰਦਾ ਉਹੀ ਜਿਹੜਾ ਤੈਨੂੰ ਪਤਾ ਭਈ ਉਹ ਜਿਹੜਾ ਤਾਰਾ ਸਿੰਘ ਉੱਤਮ ਨੇ ਕੀਤਾ ਟੀਕਾ ਤਾਂ ਉਹੀ ਆ, ਬਾਕੀ ਤਾਂ ਨਕਲ ਕੀਤੀ ਹੈ ਸਭ ਨੇ। ਬਸ ਮੈਂ ਕਿਹਾ ਠੀਕ ਹੈ। ਉਹ ਸਾਰੀ ਗੱਲ ਜਾਣਦਾ ਸੀ, ਮੈਨੂੰ ਕਿਤੇ ਭੁੱਲਿਆ ਸੀ ਉਹ। ਔਰ ਇਮਾਨਦਾਰ ਆਦਮੀ ਸੀ, ਇੱਕ ਨੰਬਰ ਇਹਨਾਂ ਸਾਰਿਆਂ ਚੋਂ ਉਹ ਵੇਦਾਂਤੀ। ਸੱਚ ਨੂੰ ਫੱਟ ਮੰਨ ਲੈਂਦਾ ਸੀ ਉਹ। ਉਹ ਐ ਨਹੀਂ ਸੀ ਕਰਦਾ ਵੀ ਸੱਚ ਹੋਵੇ ਮੈਂ ਮੰਨਾਂ ਨਾ, ਉਹ ਨਹੀਂ ਕਹਿੰਦਾ ਠੀਕ ਹੈ। ਪਿੰਡ ਵਾਲੇ ਉਹਦੇ ਨਾਲ ਨਹੀਂ ਖੜੇ ਗੁੱਸੇ ਰਹਿਣ ਤੇ ਵੀ ਹਾਂ ਤੈਂ ਠੀਕ ਹੈ ਕਿਉਂ ਮੰਨ ਲਏ। ਉਹ ਕਹਿੰਦਾ ਮੈਂ ਵਿਦਵਾਨ ਹਾਂ, ਮੈਂ ਵਿਦਵਾਨਾਂ 'ਚ ਮੂੰਹ ਦਿਖਾਉਣਾ, ਮੈਂ ਇਤਿਹਾਸ ਬਣਾਇਆ ਵੀ ਮੈਂ ਸੱਚ ਮੰਨ ਲਿਆ, ਵੀ ਕੋਈ ਪਿੰਡ ਵਾਲੇ 'ਚੋਂ ਪੈਦਾ ਹੋਇਆ ਸੱਚ ਮੰਨਿਆ, ਮੇਰਾ ਹੀ ਲਿਖਿਆ ਜਾਊ, ਮੈਂ ਕਹਿ ਨਹੀਂ ਰਿਹਾ। ਫਿਰ ਉਹਦੀ ਉਹਦੀ ਮਦਦ ਮੈਂ ਦੋ ਹਜ਼ਾਰ ਤਿੰਨ ਚਾਰ 'ਚ ਕੀਤੀ ਨਹੀਂ, ਜੋ ਕਾਲਾ ਅਫਗਾਨ ਉਹਦੇ ਮਗਰ ਪਿਆ, ਮੈਂ ਉਹ ਮੂਹਰੇ ਆਇਆ, ਉਹਨੂੰ ਬਚਾਇਆ ਨਹੀਂ। ਬਚਾਇਆ ਉਹ ਕਿਹੜਾ ਵਿਚਾਰਾ ਮੁਲਜ਼ਮ ਸੀ, ਉਹ ਤਾਂ ਇੱਕ ਨੰਬਰ ਆਦਮੀ ਸੀ, ਪਰ ਉਹ ਕਾਲਾ ਅਫਗਾਨ ਐਵੇਂ ਹੀ ਮਾਰੀ ਜਾਂਦਾ ਸੀ ਜਬ ਜਬੜੀਆਂ, ਮੰਨਣੀ ਉਹ ਨਹੀਂ ਗੱਲ।
ਐਵੇਂ ਪੰਕਤੀਆਂ ਲਿਖੀ ਜਾਣੀਆਂ ਖਾਮ ਖਾ ਦੀਆਂ, ਬੇਮਤਲਬ ਦੀਆਂ, ਕੋਈ ਉਹਨਾਂ ਦਾ ਮਤਲਬ ਨਹੀਂ। ਅੰਮ੍ਰਿਤ ਉਹ ਲੇਖ ਲਿਖਿਆ, ਉਹ ਭਾਈ ਅੰਮ੍ਰਿਤ ਦੇ ਲੇਖ ਲਿਖਿਆ, ਤੂੰ ਇਹਦਾ ਦੇਖ ਪਤਾਸੇ ਨੇ, ਉਹ ਆਦਮੀ ਨੂੰ ਵੀ ਮਿੱਠੇ ਲੱਗਦੇ ਨੇ। ਗੁਰਮੁਖ ਹੋਵੇ ਚਾਹੇ ਉਹ ਮਨਮੁਖ ਹੋਵੇ, ਸਾਕਤ ਹੋਵੇ, ਜਿਹੜਾ ਮਰਜ਼ੀ ਕਰ ਲਓ, ਮਿੱਠਾ ਹੀ ਹੈ। ਉਹ ਉਹ ਜੀਭ ਦਾ ਮਿੱਠਾ, ਬਚਨ ਕੌੜਾ ਲੱਗਦਾ ਹੈ, ਉਹ ਉਹ ਫਿਰ ਕੌੜਾ ਹੁੰਦਾ। ਕਹਿੰਦਾ ਵੀ ਗੱਲ ਬੜੀ ਕੌੜੀ ਗੱਲ ਕਹਿਤੀ ਮੈਨੂੰ, ਲੈ ਦੱਸ ਪਤਾਸੇ ਪਾ ਲਓ ਗੱਲ 'ਚ ਫਿਰ, ਜਾਂ ਮੂੰਹ 'ਚ ਪਾ ਲਓ ਪਤਾਸਾ, ਫਿਰ ਮਿੱਠੀ ਹੋ ਜੂ। ਜੇ ਕੌੜੀ ਗੱਲ ਕਹਿਤੀ ਤੈਨੂੰ, ਪਤਾਸਿਆਂ ਦੀ ਮੁੱਠੀ ਦੇ ਦੇਵੇ ਮਗਰੋਂ, ਫਿਰ ਮਿੱਠੀ ਹੋ ਜੂ। ਜਿਹਨੂੰ ਇੰਨਾ ਹੀ ਨਹੀਂ ਪਤਾ ਬੰਦੇ ਨੂੰ ਵੀ ਅੰਮ੍ਰਿਤ ਕੀ ਹੁੰਦਾ ਹੈ। ਅੰਮ੍ਰਿਤ ਦਾ ਨਾਮ ਹੈ, ਅੰਮ੍ਰਿਤ ਕੌੜਾ ਵੇਖਿਆ ਮੀਠੀ, ਮਨਮੁਖਾਂ ਨੂੰ ਕੌੜਾ ਹੀ ਲੱਗਦਾ ਹੈ ਸੱਚ, ਨਾਲੇ ਕਹਿੰਦੇ ਸੱਚ ਕੌੜਾ ਹੁੰਦਾ। ਫਿਰ ਨਾਮ ਤਾਂ ਸੱਚ ਹੈ, ਸਤਨਾਮ, ਇਹ ਮਿੱਠਾ ਕਿਵੇਂ ਲੱਗ ਜੂ? ਉਹ ਤਾਂ ਕੌੜਾ ਸੀ ਤਾਂ ਪਤਾਸੇ ਪਾਏ ਤੇ ਕੌੜਾ ਹੋ ਗਿਆ ਸੀ ਪਾਣੀ, ਜੇ ਬਾਣੀ ਪੜ੍ਹੀ ਸੀ, ਸੱਚ ਪਾਇਆ ਸੀ, ਪਾਣੀ ਹੋ ਗਿਆ ਕੌੜਾ, ਫਿਰ ਪਾਏ ਪਤਾਸੇ। ਕਿਹਾ ਨਹੀਂ ਉਹ ਚਿੜੇ ਮਰਨੀ ਤੇ ਗਏ ਦੋਏ ਚਿੜੇ ਮਰ ਚਿੜੇ, ਮਜ਼ਾਕ ਹੈ ਉਹ, ਇਹਨਾਂ ਨੂੰ ਸਮਝਾਉਣ ਖਾਤਰ।
ਹਾਂਜੀ।
ਚਿੜਿਆਂ ਨੂੰ ਬੁਲਾਤਾ, ਦੋਏ ਲੜ ਕੇ ਮਰ ਗਏ। ਉਹ ਕਹਿੰਦੇ ਮਿੱਠਾ ਪਾ ਦਿਓ ਇਹ ਚ, ਇਹ ਨਹੀਂ ਛਕਣਾ ਕਿਸੇ ਨੇ,
ਸੱਤ ਹੈ ਜੀ।
ਹੈਂ
ਹਾਂ, ਸੱਤ ਹੈ ਜੀ, ਮੂੰਹ ਮਿੱਠਾ ਪਾ ਦੋ।
ਮਿੱਠਾ ਪਾ ਦਿਓ, ਮਿੱਠਾ ਮਿਲ ਕੇ ਰਹਿਣਗੇ ਫਿਰ ਇਹ
ਮਿੱਠਾ।
ਇੱਕ ਦੂਏ ਨਾਲ। ਥੋੜ੍ਹੀ ਜਿਹੀ ਵਿੱਚ ਮਾਇਆ ਰਲਾਤੀ, ਮਿੱਠਾ ਵੀ ਪਾਤਾ ਨਾ ਨਾਲ,
ਹਾਂਜੀ, ਮੈਂ
ਵੀ ਨਿਰਾ ਨਿਰਾ ਨਾ ਰੱਖੋ ਸੱਚ। ਸੀਮੈਂਟ ਨਿਰਾ ਨਹੀਂ ਕੰਮ ਕਰਦਾ, ਵਿੱਚ ਥੋੜ੍ਹਾ ਜਿਹਾ ਰੇਤਾ ਪਾ ਲਓ। ਉਹ ਥੋੜ੍ਹਾ ਜਿਹਾ ਰੇਤਾ ਪਾਇਆ ਸੀ, ਇਹਨਾਂ ਨਿਰਾ ਹੀ ਰੇਤਾ ਕਰਤਾ। ਐਵੇਂ ਸੀਮੈਂਟ ਤਾਂ ਦਿਖਾਵੇ ਨੂੰ ਪਾ ਦਿੰਦੇ ਨੇ ਸੱਚ ਦਾ ਵਿੱਚ, ਉਹ ਜਦੇ ਖਿੱਲਰ ਜਾਂਦਾ ਆਲਾ ਦੁਆਲਾ। ਹੁਣ ਜੇ ਆਪਾਂ ਵੀਹ ਇੱਕ ਦਾ ਸੀਮੈਂਟ ਪਾ ਦਈਏ ਵਿੱਚ, ਫਿਰ ਉਹ ਜੁੜ ਜੂ। ਬਸ ਉਹ ਰੇਤੇ ਦੀ ਦੁਬਾਰਾ ਜਦ ਢੱਡੂ ਜੂਗੀ।
ਹਾਂ, ਉਹਦੇ ਕਿੱਧਰ ਜਾਣੀ।
ਹਾਂਜੀ।
ਬਈ ਰੇਸ਼ੋ ਦੇ ਹਿਸਾਬ ਨਾਲੇ ਪਾਉਣਾ ਪਊ। ਅੰਮ੍ਰਿਤ ਕੌੜਾ ਵਿਖਿਆ ਮੀਠੀ। ਉਹ ਮੈਂ ਕਿਹਾ ਅੰਮ੍ਰਿਤ ਕੌੜਾ ਹੁੰਦਾ, ਵਿਖਿਆ ਮਿੱਠੀ ਹੁੰਦੀ ਆ, ਗੁਰਮੁਖਾਂ ਵਾਸਤੇ ਮਿੱਠਾ ਹੈ ਅੰਮ੍ਰਿਤ। ਤੂੰ ਕਹਿਣਾ ਜੇ ਅੰਮ੍ਰਿਤ ਮਿੱਠਾ ਹੀ ਸੀ, ਮਿੱਠਾ ਕਿਉਂ ਪਾਇਆ? ਛਕਾਇਆ ਮਨਮੁਖਾਂ ਨੂੰ ਹੈ, ਗੁਰਮੁਖਾਂ ਨੂੰ ਨਹੀਂ ਛਕਾਇਆ। ਗੁਰਮੁਖ ਬਣਾਏ ਨੇ। ਜੇ ਗੁਰਮੁਖ ਹੁੰਦੇ ਉਹ ਤਾਂ ਅੰਮ੍ਰਿਤ ਛਕਿਆ ਹੀ ਹੋਇਆ ਉਹਦਾ ਤਾਂ, ਉਹਨੇ ਕੀ ਛਕਣਾ? ਤਾਂ ਹੀ ਤਾਂ ਗੁਰਮੁਖਾਂ ਨੂੰ ਅੰਮ੍ਰਿਤ ਦੀ ਲੋੜ ਨਹੀਂ ਪਈ। ਇਹ ਮਨਮੁਖਾਂ ਨੂੰ ਛਕਾਈਦਾ, ਲਾਲਚ ਨੂੰ ਛਕ ਲੈਂਦੇ ਨੇ।
ਹਾਂਜੀ।
ਜੇ ਲਾਲਚ ਨਾ ਦਈਏ ਸੁਰਗਦਾਰ ਹੋਰ ਤਾਂ ਬਾਣੀ ਨਹੀਂ ਮੰਨਦਾ, Gurbani ਮੰਨਦਾ ਨਹੀਂ ਹੈ। ਲਾਲਚ ਵੀ ਦਿੱਤਾ, ਦਿਖਾਇਆ। ਸਿਰ ਸ਼ਾਹ ਪਾਤਸ਼ਾਹ ਹੋ ਜਿਸ ਨੂੰ ਬਖਸ਼ਣ ਸਭ ਚਲਾ, Nanak ਪਾਤਸ਼ਾਹੀ ਪਾਤਸ਼ਾਹ।
ਸਿਫਤ
ਆ ਜਿਹੜਾ ਲਾਲਚ ਹੈ ਨਾ ਮਿੱਠਾ, ਤਾਂ ਅੰਮ੍ਰਿਤ ਲੈਂਦਾ ਵੀ ਮੈਂ ਤਾਂ ਫਿਰ ਪਾਤਸ਼ਾਹ ਦਾ ਪਾਤਸ਼ਾਹ ਬਣਨਾ।
ਹਾਂਜੀ। ਸੱਤ ਹੈ ਜੀ।
ਇਹ ਵੀ ਤਾਂ ਲਾਲਚ ਹੈ, ਇਹ ਲਾਲਚ ਨਹੀਂ।
ਹਾਂਜੀ, ਤਗੜਾ, ਸਭ ਤੋਂ ਵੱਡਾ ਲਾਲਚ ਇਹੀ ਸਾਰੇ ਖਾ।
ਉਹ ਲਾਲਚ ਦਿੱਤਾ ਨਾਲ ਨਹੀਂ ਮੰਨਦਾ ਇਹ ਲੋਭੀ। ਲੋਭੀ ਨੂੰ ਫਸਾਇਆ ਵੀ ਚੱਲ ਤੂੰ ਆ ਤਾਂ ਸਹੀ ਕਰਾਂ ਨੇੜੇ। ਅਰੇ ਹੈ ਵੀ ਪਾਤਸ਼ਾਹੀ ਪਿੱਛੋਂ, ਗੱਲ ਵੀ ਸੱਚੀ ਹੈ।
ਸੱਤ ਹੈ ਜੀ, ਸੱਤ ਹੈ ਜੀ।
ਫਿਰ ਜਾਣੇ ਇੰਦਰ ਕੋ ਰੰਕ,
ਹਾਂਜੀ, ਸੱਤ ਹੈ ਜੀ। ਹਾਂ, ਫਿਰ ਪਰਵਾਹ ਹੀ ਨਹੀਂ ਕਿਸੇ।
ਫਿਰ ਇੰਦਰ ਨੂੰ ਵੀ ਕੰਗਾਲ ਮੰਨਦਾ। ਗੱਲ ਹੈ ਵੀ ਸੱਚ, ਪਰ ਗਾਹਾਂ ਜਾ ਕੇ ਸੱਚ ਹੈ, ਸਿਰੇ ਤੇ ਜਾ ਕੇ।
ਪਰਵਾਹ।
ਬਖਸ਼ੇ ਸਿਫਤ ਹੈ, ਜੇ ਸਿਫਤ ਮਿਲ ਜਾਵੇ ਤਾਂ ਹੈ, ਉਹ ਤੋਂ ਪਹਿਲਾਂ ਨਹੀਂ ਪਾਤਸ਼ਾਹੀ ਪਾਤਸ਼ਾਹ।
ਹਾਂਜੀ ਹਾਂਜੀ, ਤਾਂ ਠੀਕ ਹੈ।
ਅਰੇ ਹੈ ਉਹ, ਦੱਸੋ ਕੀ ਝੂਠ ਹੈ?